ਆਵਾਜ਼ ਵੀ ਉੱਡੀ ਜਾਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ। ਬਟਾਲੇ ਦੇ ਬਿਲਕੁਲ ਲਾਗੇ ਜਿਹੜਾ ਪਿੰਡ ਆ ਵੀਰ ਜੀ ਉਹਨਾਂ ਦਾ, ਅਚਲ ਸਾਹਿਬ ਦੇ ਨਾਲ। ਅੱਜ ਕੁਝ ਬੱਚੇ ਵਾਲੀਆਂ ਗਾਵਾਂ ਤੇ ਕੁਝ ਬੱਚੇ ਤੋਂ ਬਿਨਾਂ ਵਾ। ਨੋਰਮਲ ਰੇਟ 'ਚ ਸਾਰੀਆਂ ਤੁਹਾਨੂੰ ਗਾਵਾਂ ਦਿਖਾਵਾਂਗੇ।
ਦੋ ਤੋਕੜਾਂ ਇਹ, ਤਿੰਨ ਤਾਜ਼ੀਆਂ ਇਹ ਹਰਪ੍ਰੀਤ ਭਾਜੀ।
ਤਿੰਨ, ਦੋ ਬੱਚੇ ਤੋਂ ਬਿਨਾਂ ਵਾ ਤੇ ਤਿੰਨ ਬੱਚੇ ਵਾਲੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਘਰ ਕੋਈ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ, ਬੜਾ ਨੇਰ ਲਿਆਂਦਾ ਜੀ।
ਨੇਰ ਮੀਂਹ ਸਾਰਾ ਕੁਝ ਹੀ ਆ ਚੱਲਿਆ ਇਕੱਠਾ ਹੀ।
ਹਾਂਜੀ ਹਾਂਜੀ।
ਨੇਰ ਵਾਵਾ, ਬੱਦਲ ਬੁੱਦਲ ਵੀ ਪਿੱਛੇ ਕਾਫੀ ਹੋ ਗਏ, ਆਪਾਂ ਦੇਖ ਸਕਦੇ ਹਾਂ।
ਹਾਂਜੀ ਹਾਂਜੀ, ਚਲੋ ਵਧੀਆ, ਮਾੜਾ ਜਿਹਾ ਛਿੱਟਾਂ ਪੈ ਜਾਣ, ਘੱਟਾ ਘੁੱਟਾ ਪੈ ਜੇ।
ਹਾਂਜੀ ਹਾਂਜੀ, ਚਲੋ ਨਾਮ ਦੱਸ ਦੇ ਇੱਕ ਵਾਰੀ।
ਹਾਂਜੀ। ਨਾਮ ਹੈ ਹਰਪ੍ਰੀਤ ਭਾਈ ਮੇਰਾ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੋ।
ਫੋਨ ਨੰਬਰ 7710719475 ਜੀ।
ਉਦਣ ਵਾਲਾ ਵੇਚ ਗਿਆ ਮਾਲ ਫਿਰ?
ਵੇਖ ਗਿਆ ਹਰਪ੍ਰੀਤ ਭਾਜੀ ਉਦਣ ਵਾਲਾ ਮਾਲ।
ਠੀਕ ਆ, ਤੇ ਅੱਜ ਪੰਜ ਹੈ ਨਾ ਫਿਰ?
ਹਾਂਜੀ, ਵੇਖ ਗਿਆ ਜੀ। ਹਾਂਜੀ, ਪੰਜ ਜੀ। ਆਹ ਹਰਪ੍ਰੀਤ ਭਾਜੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਜੇ।
ਅੱਛਾ ਅੱਛਾ ਅੱਛਾ, ਉਹ
ਇਹਦਾ ਆ ਬੱਚਾ ਜੀ ਹਰਪ੍ਰੀਤ ਭਾਜੀ, ਤੇ ਆਹ ਵੱਛੀ ਜੀ ਸੱਚ ਦੀ ਬੱਚੀ ਉਹ ਤੇ ਬੱਜੀ ਜੀ, ਆਹ ਵਿਖਾ ਦਿਓ ਹਰਪ੍ਰੀਤ ਭਾਜੀ। 10 15 ਦਿਨਾਂ ਤੋਂ 20 ਦਿਨਾਂ ਤੋਂ ਅੰਦਰ ਦਾ ਬੱਚਾ ਹੈਗਾ ਜੀ।
ਆਹ ਬੱਚਾ ਜੀ ਆਪਣੀ ਸਮਝਣਾ ਵੇਖ ਲਓ, ਮਗਰ ਇਹਦੇ ਵੱਛੀ ਜੇ।
ਵੱਛੀ ਜੀ, ਵੱਛੀ ਜੀ।
ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹਦਾ ਹਰਪ੍ਰੀਤ ਭਾਜੀ ਦੁੱਧ ਵਾ 15 ਕਿਲੋ, ਭਾਵੇਂ 14 ਕਿਲੋ ਦੀ ਗਰੰਟੀ ਦਵਾਂਗੇ, ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ।
ਅੱਛਾ ਅੱਛਾ
ਇਹਦਾ ਤੇ 2 ਨੰਬਰ ਵਾਲੀ ਗਾਈ ਦਾ ਹਰਪ੍ਰੀਤ ਭਾਜੀ ਦੁੱਧ ਚੋ ਕੇ ਪਹਿਲਾਂ ਫੈਟ ਘਟਾ ਕੇ ਫੇਰ ਸਾਡੇ ਨਾਲ ਕੋਈ ਸੌਦਾ ਕਰੇ।
ਅੱਛਾ,
ਫੈਟ ਬਹੁਤ ਵਧੀਆ ਇਹਨਾਂ ਦੋਵਾਂ ਗਾਈਆਂ ਦੀ ਹਰਪ੍ਰੀਤ ਭਾਜੀ, 5 ਤੋਂ ਪਲੱਸ ਤੇ 6 ਤੋਂ ਅੰਦਰ ਹੈਗੀ ਜੇ ਫੈਟ ਇਹਨਾਂ ਦੀ।
ਠੀਕ ਆ। ਹੁਣ ਪੱਕਾ ਦੁੱਧ ਹੈਗਾ 14 ਲੀਟਰ ਇਹਦੇ ਕੋਲ?
ਪੱਕਾ 14 ਕਿਲੋ, ਜਿੱਦਾਂ ਮਰਜ਼ੀ ਵੀ ਦੁੱਧ ਦਾ ਝੂਠ ਨਹੀਂ, ਨਾ ਲਾਮਾ ਆਇਆ ਅਜੇ ਤੱਕ, ਨਾ ਲੈਣਾ ਹੀ ਹੈ।
ਅੱਛਾ,
ਦੁੱਧ ਦਾ ਝੂਠ ਨਹੀਂ, 14 ਹੋਊ ਤੇ ਲੈ ਜਾਣੇ ਤੇ ਇੱਥੇ ਬੱਝੀ।
ਠੀਕ ਆ, ਖੋਲੋ ਹਾਂ, ਤੋਰ ਦਈਏ।
ਹਾਂਜੀ ਹਰਪ੍ਰੀਤ ਭਾਜੀ, ਬਾਕੀ ਕੋਈ ਗਰਮੀ ਮਨਾਉਣ ਵਾਲੀ ਜੇ।
ਇਹਦੀ ਚਵਾਈ ਹੋਈ ਵੀਰ ਜੀ?
ਹਾਂਜੀ ਹਾਂਜੀ ਹਰਪ੍ਰੀਤ ਭਾਜੀ, ਚਵਾਈ ਹੋਈ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਦਾ ਹਰਪ੍ਰੀਤ ਭਾਜੀ ਛੋਟਾ ਹੀ ਆ।
ਅੱਛਾ
ਮੁੱਲ ਦਾ ਹਰਪ੍ਰੀਤ ਭਾਜੀ ਭਾਵੇਂ 45 ਕਰ ਲਈਏ, 40,000 ਜੋ 2000 ਛੱਡ ਦਾਂਗੇ, 38,000 ਦੀ ਦੇ ਦਾਂਗੇ।
ਅੱਛਾ ਅੱਛਾ, ਦੁੱਧ।
ਦੇ ਦਾਂਗੇ ਹਰਪ੍ਰੀਤ ਭਾਜੀ 38,000। ਦੁੱਧ ਹਰਪ੍ਰੀਤ ਭਾਜੀ 14 ਕਿਲੋ, ਜਿੱਦਾਂ ਮਰਜ਼ੀ ਕੋਈ ਚੋ ਕੇ ਖੜੇ। ਦੁੱਧ ਦਾ ਝੂਠ ਨਹੀਂ, ਪਹਿਲਾਂ ਵੀਡੀਓ ਦੱਸਿਆ।
ਅੱਛਾ,
ਬਾਕੀ ਥਣ ਥੁਣ ਵਿਖਾ ਦਿਓ। ਤੇ ਜਿਹੜੇ ਹਰਪ੍ਰੀਤ ਭਾਜੀ ਇੱਕ ਗੱਲ ਹੋਰ ਜੇ, ਹੁਣ ਇਹ ਬੱਚਾ ਚੁੰਗ ਗਿਆ ਸੀ, ਆਪਾਂ ਸਾਰੀ ਖਾਲੀ ਖੁੱਲੀ ਕਰਤੀ ਜੇ ਨਹੀਂ।
ਹਾਂਜੀ, ਅੱਛਾ ਅੱਛਾ
ਹਾਂਜੀ, ਕਿਉਂ ਵੀ ਮੁੜ ਕੇ ਫਿਰ ਇੱਕ ਥੋੜੀ ਨਾ ਉੱਚੀ ਨੀਵੀਂ ਜੀ ਹੋ ਗਈ ਤਾਂ ਆਪਾਂ ਸਾਰੀ ਚੋ ਕੇ ਤੇ ਹੁਣ ਫਿਰ ਵੀਡੀਓ ਪਾਈ ਜੇ।
ਅੱਛਾ,
ਗਲਤ ਗੱਲ ਨਹੀਂ ਕਰਨੀ। ਬੱਚਾ ਚੁੰਗਿਆ, ਵੱਛੀ ਉੱਥੇ ਬੱਧੀ ਸੀ, ਉਹ ਗਾਈਆਂ ਹੁਣੇ ਆਈਆਂ ਦੋਵੇਂ।
ਠੀਕ ਆ।
ਇਹ ਪਹਿਲਾਂ ਉੱਥੇ ਬੱਧੀ ਸੀ ਤੇ ਉਥੋਂ ਸਾਡੇ ਆਉਂਦੇ ਨੂੰ ਸਾਰੀ ਚੁੰਗੀ ਤਾਂ ਆਪਾਂ ਹੁਣ ਖਾਲੀ ਕਰਤੀ ਆ।
ਚਲੋ ਸੂਈ ਸਵਾਈ ਆ ਇਹਦੇ ਤਾਂ ਚਵਾਈ
ਸੂਈ ਦਵਾਈ ਦੋ ਡੰਗ ਚੋ ਗਿਆ ਵੀ ਭਾਈ, ਜਿੱਦਾਂ ਕੋਈ ਮਰਜ਼ੀ ਲੈ ਜੇ।
ਆ, ਦੋ ਡੰਗ ਚਵਾਈ ਇਹਦੀ ਹੋ ਜਾਣੀ ਹੈ ਰਮਾਨ ਨਾਲ।
ਹਾਂਜੀ ਹਾਂਜੀ, ਜਿੱਦਾਂ ਕੋਈ ਮਰਜ਼ੀ ਲੈ ਜੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਦੁੱਧ 14 ਕਿਲੋ ਹੋਵੇ ਤੇ ਕੋਈ ਲੈ ਜੇ।
ਹਾਂਜੀ, 14 ਕਿਲੋ ਹੋਵੇ ਤੇ ਲੈ ਯਾਰ ਵੀ ਭਾਜੀ ਨੇ, ਰਹਿਣ ਦੇ, ਕੋਈ ਗੱਲ ਹੀ ਨਹੀਂ।
ਵੀਰ ਜੀ ਹੋਣੀ ਕਹਿੰਦੇ ਕਿ ਇੱਕ ਪਾਸਾ ਜਿਹੜਾ ਬੱਚੇ ਨੇ ਚੁੰਗਦਾ ਸੀ ਤੇ ਉਹਦੇ ਕਰਕੇ ਫਿਰ ਸਾਰੀ ਖਾਲੀ ਕਰਨੀ।
ਆਪਾਂ ਖਾਲੀ ਕਰਤੀ ਆ ਸਾਰੀ ਹਰਪ੍ਰੀਤ ਭਾਜੀ।
ਆ ਜੀ ਹਰਪ੍ਰੀਤ ਭਾਜੀ, ਇਹਦਾ ਉਹ ਬੱਚਾ ਜੇ।
ਅੱਛਾ, ਇਹਦਾ ਵੱਛਾ ਆ।
ਇਹ ਆ ਜਿਹੜਾ ਸਾਹਮਣੇ ਖਲੋਤਾ ਜੀ। ਇਹ ਕੋਈ 10 ਦਾ ਕੋਈ 15 ਦਾ ਲੈ ਸਕਦੇ।
ਠੀਕ ਆ। ਆਹ ਵੱਛਾ ਇਹਦਾ ਵਾ ਤੇ ਆਹ ਬੱਚਾ ਜਿਹੜੀ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਉਹਦਾ ਵਾ।
ਉਹ ਵੱਛੀ ਜੇ, ਵੱਛੀ।
ਇਹ ਵੱਛੀ ਆ ਨਾੜੂ ਨਾਲ ਹੀ।
ਇਹ ਤਾਂ ਹਰਪ੍ਰੀਤ ਭਾਈ 6-7 ਦਿਨਾਂ ਦੀ ਪੱਲੀ ਪਹਿਲਣ।
ਅੱਜ ਇੱਕ ਵੱਛਾ ਤੇ ਦੋ ਵੱਛੀਆਂ ਵਾ।
ਹਾਂਜੀ, ਇਹਦੇ ਕੋਲ ਵੀ ਹਰਪ੍ਰੀਤ ਭਾਈ ਇਸ ਟਾਈਮ ਜਿਹੜਾ ਤਿਆਰ ਵਾ ਦੁੱਧ 13 ਕਿਲੋ ਆ।
ਤਿਆਰ ਬਿਲਕੁਲ ਆ।
ਤਿਆਰ ਹਰਪ੍ਰੀਤ ਭਾਜੀ, ਜਿੱਦਾਂ ਕੋਈ ਮਰਜ਼ੀ ਚੋਈ ਜਾਏ, ਕੋਈ ਗੱਲ ਹੀ ਨਹੀਂ।
ਅੱਛਾ।
ਬਾਕੀ ਜਿੱਦਾਂ ਠੰਡੀ ਧੀਰੀ ਥਣ ਵਿਖਾਓ ਕਿੱਦਾਂ ਦਾ ਲੱਗਾ ਹਰਪ੍ਰੀਤ ਭਾਜੀ, ਮਹੀਂ ਆ ਕੇ ਗਾਈ ਕਾਦੀ ਥਾਣਾ ਹਰਪ੍ਰੀਤ ਭਾਜੀ ਬਹੁਤ ਵਧੀਆ, ਬਹੁਤ ਪਿਆਰਾ ਥਾਣ।
ਥਾਣ ਥਾਣ ਬੜਾ ਲਾਜਵਾਬ ਹੈ ਜਿਹੜਾ ਇਹਦਾ। ਆ ਦੇਖ ਸਕਦੇ, ਕਾਫੀ ਪਿਆਰਾ ਥਣ ਹੈ ਜਿਹੜਾ ਇਹ।
ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਰੂਸੀ ਪਹਾੜਾ ਕੋਈ ਨਹੀਂ ਪਾਉਣਾ ਇਹਨੂੰ, ਏਦਾਂ ਜਿੱਦਾਂ ਮਰਜ਼ੀ ਚੋਈ ਜਾ, ਬੱਚਾ ਛੱਡ ਕੇ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹਦੀ ਕੱਲੀ ਦੀ ਚਵਾਈ ਕੀਤੀ ਆ, ਬਾਕੀ ਦੇ ਉਸ ਤਰ੍ਹਾਂ ਹੀ ਆ।
ਬਾਕੀ ਉਹ ਹੋਈ
ਟਾਈਮ ਤੇ ਜਿਹੜਾ ਹੁਣ ਸ਼ਾਮ ਦਾ ਹੀ ਆ ਵੈਸੇ। 3:15 ਵਜੇ ਦਾ ਟਾਈਮ ਆ ਜਿਹੜਾ ਹੁਣ ਵੀਡੀਓ ਬਣਾਉਣ ਦਾ।
ਇਹ ਚਵਾਈ ਤੇ 6 ਵਜੇ ਹੋਣੀ ਹੈ, ਇਹ 3 ਹੀ ਵੱਜੇ।
6 ਵਜੇ। ਅੱਜ ਵੈਸੇ ਬੱਦਲਾਂ ਜਿਹਾ ਕਰਕੇ ਦਿਨ ਥੋੜਾ ਟਾਈਮ ਨਾਲ ਹੀ ਲੱਗਣ ਲੱਗ ਪਿਆ। ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ?
ਥਾਣ ਵਿਖਾ ਦਿਓ ਹਰਪ੍ਰੀਤ ਭਾਜੀ, ਠੰਡੀ ਧੀਰੀ ਬੜੀ ਹੈ। ਥਣ ਵੇਖੋ ਹਰਪ੍ਰੀਤ ਭਾਜੀ, ਕੱਲਾ ਕੱਲਾ ਲੱਗਾ ਜੀ।
ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਬੜੀ ਵਧੀਆ ਹਰਪ੍ਰੀਤ ਭਾਜੀ, ਬੜੀ ਬਣਦੀ ਸ਼ਾਮ ਥਣ ਚਵਾਈ ਇੱਕ ਨੰਬਰ ਹੋਊ ਹਰਪ੍ਰੀਤ ਭਾਜੀ, ਮੋਟੀ ਮੋਟੀ ਧਾਰ।
ਤੇ ਮੁੱਲ ਇਹਦਾ?
ਮੁੱਲ ਦਾ ਹਰਪ੍ਰੀਤ ਭਾਜੀ ਭਾਵੇਂ 40 ਕਰੀ ਜਾਈਏ, ਇਹ 36,000 ਦੀ ਦੇ ਦਾਂਗੇ ਹਰਪ੍ਰੀਤ ਭਾਜੀ, ਦੇ ਦਾਂਗੇ ਜੱਸ ਨੂੰ ਜੀ, ਕਰ ਦਾਂਗੇ ਹਰਪ੍ਰੀਤ ਭਾਜੀ ਮਾਨ, ਕੋਈ ਨਹੀਂ।
ਹਾਂਜੀ। 36,000 ਦੀ ਦੇ ਵਿੱਚੋਂ ਖੁੱਲਾ ਕਰ ਦੋਗੇ ਮਾਨਤਨ? ਕੋ ਫੋਨ ਲਾਵੇ ਇੱਕ ਵਾਰੀ ਬਸ ਨਾ।
ਫੋਨ ਲਾਵੇ, ਅੱਗੇ ਵੀ ਕਦੀ ਨਹੀਂ ਮੋੜਿਆ, ਹੁਣ ਵੀ ਨਹੀਂ ਮੋੜਦੇ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ, ਆਹ ਪਹਿਲਣ ਵੱਛੀ ਹਰਪ੍ਰੀਤ ਭਾਜੀ, 7-8 ਦਿਨਾਂ ਦੀ ਵੱਛੀ ਜੀ, ਉਹ ਮਗਰ ਸਾਹਮਣੇ ਜੇ ਨਾੜੂ ਦੇ ਜੇ ਬੱਚਾ, ਤੇ ਮੂੰਹੋਂ ਮੇਰੇ ਨਾਲ 6 ਦੰਦ ਜੀ, 6 ਦੰਦ ਦੱਸੀ, ਉਹਨੂੰ ਦੰਦ ਦੇਖ ਲੈਂਦੇ ਆ।
ਤੇ ਇਹਦਾ ਬੱਚਾ ਹੁਣੇ ਤੁਹਾਨੂੰ ਵਿਖਾਤਾ ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਦਾ। ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਇਸ ਟਾਈਮ ਹਰਪ੍ਰੀਤ ਭਾਜੀ 9 ਕਿਲੋ ਜੀ, 9 ਕਿਲੋ ਜੀ।
ਅੱਛਾ।
ਅਜੇ ਵੇਖ ਲਓ ਛਿੱਗੀ ਆ ਜੇ, ਜਵਾਨ ਦੀਆਂ ਦੰਦੀਆਂ ਕੱਢੀਆਂ ਹੀ ਜੇ, ਜਵਾਨ ਹੋ ਹੀ ਚੱਲੀ ਆ, ਕੀ ਗੱਲ ਕਰੀਏ।
ਠੀਕ ਆ।
ਜਰਸੀ ਜੇ,
ਮੀਂਹ ਵੀ ਜਿਹੜਾ ਪੈਣ ਡਿਆ ਪਿਆ, ਮੀਂਹ ਵੀ ਸ਼ੁਰੂ ਹੋ ਗਿਆ। ਥੋੜੀ ਜਿਹੀ ਇੱਧਰ ਨੂੰ ਕਰਿਓ ਵੀਰ ਜੀ।
ਬਾਕੀ ਠੰਡੀ ਧੀਰੀ ਹਰਪ੍ਰੀਤ ਭਾਜੀ, ਜਿੱਦਾਂ ਮਰਜੀ
ਬਾਕੀ ਕੰਪੈਕਟ ਜੇ ਹਵਾਨੇ ਦੀ ਮਾਲਕ ਹੈ ਜਿਹੜੀ ਹੈ।
ਆਹ ਨੂੰ ਥੋੜਾ ਜਿਹਾ ਸਮਾਂ ਨਿੱਗਰ ਵੱਛੀ ਜਿੰਨੀ ਵੀ ਚੰਗੀ।
ਤੇ ਇਹਦਾ ਮੁੱਲ ਕਿੰਨਾ ਰੱਖਣਾ?
ਇਹਦਾ ਹਰਪ੍ਰੀਤ ਭਾਜੀ ਮੁੱਲ ਆਪਾਂ 32,000 ਕਰਦੇ ਜੇ, 28,000 ਦੀ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਭਾਜੀ।
ਅੱਛਾ। 28,000 ਦੀ ਦੇ ਦੋਗੇ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹਦੇ ਕੋਲ 9 ਕਿਲੋ, ਇਹ 11 ਕਿਲੋ ਹਰਪ੍ਰੀਤ ਭਾਜੀ ਚਵਾਈ ਜਾਊਗੀ। ਪਹਿਲਣ ਵੱਛੀ ਸੂਈ ਜੇ, ਮਗਰ ਵੱਛੀ ਜੇ, ਬਿਲਕੁਲ ਤਾਜੀ ਜੇ ਜੀ।
ਠੀਕ ਆ।
ਹਾਂਜੀ,
ਠੀਕ ਆ। ਤੇ
ਆਹ ਹਰਪ੍ਰੀਤ ਭਾਜੀ ਵੱਛੀ ਤੋਕੜ ਦਾ,
ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਭਾਜੀ ਹੁਣੇ ਆਈਆਂ, ਅਜੇ 10 ਕੁ ਮਿੰਟ ਹੋਏ ਆ।
ਅੱਛਾ।
ਹਾਂਜੀ ਹਾਂਜੀ, ਜਿਹੜੇ ਤੁਹਾਨੂੰ ਇਹਦੇ ਘਰ ਵੀ ਭਾਜੀ ਦੁੱਧ 6 ਕਿਲੋ ਜੇ ਵੱਛੀ ਕੋਲ,
ਇਹਦੇ ਕੋਲ ਦੁੱਧ ਕਿੰਨਾ ਜੀ? ਕਿੰਨਾ ਦੁੱਧ ਦੱਸਿਆ ਵੀਰ ਜੀ ਇਹਦੇ ਕੋਲ?
6 ਕਿਲੋ ਹਰਪ੍ਰੀਤ ਭਾਜੀ ਪੱਕਾ, 6 ਕਿਲੋ ਹਰਪ੍ਰੀਤ ਭਾਜੀ ਹੋਊਗਾ ਤੇ ਲੈ ਜੇ ਕੋਈ।
ਪੱਕਾ ਦੁੱਧ ਹੈਗਾ ਜੀ? 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ। ਬਾਕੀ ਇਹ ਦੋ ਗਾਵਾਂ ਜਿਹੜੀਆਂ ਹੁਣੇ ਆਈਆਂ ਵਾ।
ਹੁਣੇ ਹੁਣੇ ਹਰਪ੍ਰੀਤ ਭਾਜੀ ਹਜੇ।
ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਦੁੱਧ ਇਹਦੇ ਕੋਲ ਜਿਹੜਾ ਕਹਿੰਦੇ ਕਿ 6 ਲੀਟਰ ਪੱਕਾ।
ਬਿਲਕੁਲ ਖਸਮੇ ਘਰੋਂ ਆਈਆਂ ਵਾ।
ਅੱਛਾ।
ਕੋਈ ਉਹਨਾਂ ਦੀ ਸੇਵਾ ਪਾਣੀ ਲਿਆਈ, ਕੋਈ ਸੇਵਾ ਕਰੇ ਨਾ ਹਰਪ੍ਰੀਤ ਭਾਜੀ।
ਅੱਛਾ।
2 ਕਿਲੋ ਵੱਧ ਵੀ ਜਾਊਗੀ ਵੱਛੀ।
ਅੱਛਾ।
7-8 ਕਿਲੋ। ਬਾਕੀ ਜਿੰਨਾ ਕੁ ਆਪਾਂ ਮੁੱਲ ਪਾਉਣਾ, ਬਿਲਕੁਲ ਜਾਇਜ਼ ਹੀ ਮੁੱਲ ਪਾਉਣਾ ਹੈ।
ਕਿੰਨਾ ਇਹਦਾ ਮੁੱਲ?
ਮੁੱਲ ਇਹਦਾ ਹਰਪ੍ਰੀਤ ਭਾਜੀ 15,000 ਕਰਦੇ ਆ।
ਅੱਛਾ।
2000 ਛੱਡ ਦਾਂਗੇ, 13,000 ਦੀ ਵੱਛੀ ਦੇ ਦਾਂਗੇ।
13,000 ਦੀ ਦੇ ਦੋਗੇ?
ਦਾਂਗੇ ਹਰਪ੍ਰੀਤ ਭਾਜੀ, 6 ਕਿਲੋ ਦੁੱਧ ਜੇ।
ਪੱਕਾ ਦੁੱਧ 6 ਲੀਟਰ ਹੈਗਾ ਜੀ?
6 ਕਿਲੋ ਹਰਪ੍ਰੀਤ ਭਾਜੀ, ਥਣ ਵੇਖੋ, ਚਵਾਈ ਇੱਕ ਨੰਬਰ।
ਬਾਕੀ ਇਹ ਆ ਕਿ ਖੜੇ ਕੋਈ ਆਪਣੀਆਂ ਚੋ ਕੇ।
ਕੋਈ ਰੱਸੀ ਨਹੀਂ ਪਾਉਣੀ, ਪਹਾੜਾ ਨਹੀਂ ਪਾਉਣਾ, ਇਦਾਂ ਥੱਲੇ ਪੈ।
ਬਾਕੀ ਇਹ ਆ ਕਿ ਕੋਈ ਜਿਹੜੀ ਵੀ ਗਾਂ ਵਾ, ਵੀਡੀਓ ਜਿੰਨਾ ਦੁੱਧ ਦੱਸਣ ਦੇ ਆ, ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਸਾਈ ਲਾ ਦੇ।
ਸਾਈ ਵਾਪਸ ਹੋ ਜੂਗੀ ਇਹਦੀ।
ਤੇ ਬਾਕੀ ਆ ਜਿਹੜੀ ਚੰਗੇ ਕੱਦ ਕਾਠ ਵਾਲੀ।
ਚੰਗੀ ਵੱਡੀ ਵੱਛੀ ਜੇ, ਵੇਖ ਲਓ ਸਾਹਮਣੇ ਤੁਹਾਡੇ ਜੇ, ਹੁਣ ਹੀਟ ਤੇ ਜੇ ਇਸ ਟਾਈਮ।
ਹੁਣ ਬੋਲੀ ਆ ਜਿਹੜੇ ਹੁਣੇ ਟੱਪਣ ਵੀ ਡਈ ਆ ਨਾ।
ਟੱਪਣ ਡਈ ਸੀ ਤੇ।
ਹਾਂਜੀ।
ਕੋਈ ਆ ਕੇ ਮੇਰਾ ਵੀਰ ਜੇ ਕਿਸੇ ਨਾਲ, ਆਪਾਂ ਤਾਂ ਕਰਾ ਹੀ ਦੇਵਾਂਗੇ ਟੀਕਾ।
ਹਾਂਜੀ।
ਜੇ ਡਾਕਟਰ ਨੂੰ ਲਾ ਦਾਂਗੇ ਫੋਨ, ਆ ਗਿਆ ਤੇ ਟੀਕਾ ਕਰਾ ਦਾਂਗੇ।
ਠੀਕ ਆ।
ਇਹਦੇ ਘਰ ਵੀ ਭਾਜੀ ਉਹਨਾਂ ਦੁੱਧ ਦੱਸਿਆ ਸੀ 8 ਕਿਲੋ।
ਹਾਂਜੀ।
ਹੁਣ ਅਸੀਂ ਇਸ ਟਾਈਮ 6 ਕਿਲੋ ਦੀ ਗਾਰੰਟੀ ਦੇਵਾਂਗੇ, ਵੀ ਹੀਟ ਤੇ ਆ, ਘਟ ਵੀ ਸਕਦੀ।
ਠੀਕ ਆ।
6 ਕਿਲੋ ਮੰਨ ਕੇ ਕੋਈ ਲੈ ਲੇ।
ਤੋਰੋ ਹਾਂ ਫਿਰ ਇਹਨੂੰ ਇੱਕ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਵੱਡੀ ਹੈਗਾ ਹਰਪ੍ਰੀਤ ਭਾਜੀ।
ਚੰਗੇ ਵੱਡੇ ਕੱਦ ਕਾਠ ਵਾਲੀ ਆ, ਚੰਗੀ ਵੇਲ ਵਾਲੀ ਆ ਜਿਹੜੀ। ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ ਤੇ ਹੇਠ ਚ ਆਈ ਆ, ਬੋਲੀ ਆ ਜਿਹੜੀ ਅੱਜ।
ਸੱਜਰ ਦਾ ਹਰਪ੍ਰੀਤ ਭਾਜੀ 26-27 ਕਿਲੋ ਦਾ ਰਿਕਾਰਡ ਆ।
ਠੀਕ ਆ।
ਵੇਖੋ ਕਿੱਡੀ ਆ।
ਬਾਕੀ ਪੂਰੀ ਵੱਡੀ ਵਹਿੜ ਆ ਜਿਹੜੀ।
ਬਾਕੀ ਹਰਪ੍ਰੀਤ ਭਾਜੀ ਠੰਡੀ ਜਿੱਦਾਂ ਮਰਜ਼ੀ ਹੁਣ।
ਠੀਕ ਆ। ਤੇ ਇਹ ਅੱਜ ਬੋਲੀ ਆ, ਹੀਟ ਚ ਆਈ ਆ ਜਿਹੜੀ।
ਹੀਟ ਚ ਆਈ ਆ ਹਰਪ੍ਰੀਤ ਭਾਜੀ।
ਤੇ ਮੁੱਲ ਇਹਦਾ?
ਮੁੱਲ ਇਹਦਾ ਹਰਪ੍ਰੀਤ ਭਾਜੀ ਇਹਦਾ ਵੀ 15,000 ਹੀ ਕਰਦੇ ਆ।
ਤੇ ਇਹ ਕਿੰਨੇ ਦੇ ਦਈਏ?
ਇਹ ਵੀ ਦੋ ਛੱਡ ਦਾਂਗੇ, 13 ਦੀ ਦੇ ਦਾਂਗੇ।
13,000 ਦੀ ਦੇ ਬਾਕੀ ਇਹ ਆ ਕਿ ਵਧਣ ਵਾਲੀਆਂ ਵਾ।
13 ਦੀ ਕੋਈ ਇਹ ਲੈ ਜਾਏ ਭਾਵੇਂ। ਵਧਣ ਵਾਲੀਆਂ, ਸਾਂਭਣ ਵਾਲੀਆਂ ਹਰਪ੍ਰੀਤ ਭਾਜੀ ਦੋਵੇਂ ਹੀ।
ਹਾਂਜੀ।
ਆਹ ਗਾਂ ਨੂੰ ਕੀ ਦੁੱਧ ਕਹਿੰਦਾ 8-9 ਕਿਲੋ ਤੋਕੜ ਨੂੰ ਵੀ।
ਹਾਂਜੀ, ਹਾਂਜੀ।
ਇਹ ਤਾਜੀ ਦਾ ਰਿਕਾਰਡ 24-25 ਕਿਲੋ ਦਾ ਹਰਪ੍ਰੀਤ ਭਾਜੀ।
ਹਾਂਜੀ, ਹਾਂਜੀ।
ਤੇ ਇਹਨੂੰ ਦੁੱਧ ਇਹਨੇ ਕੱਢੀ ਜਾਣਾ। ਬਾਕੀ ਇਹੋ ਹੀ ਹਰਪ੍ਰੀਤ ਭਾਜੀ ਸੂਇਆ ਸੋਇਆ ਮਾਲ ਆ।
ਹਾਂਜੀ।
ਇੱਥੇ ਆਓ, ਆਪਣੀ ਚੋ ਚਵਾ ਕੇ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਬਸ ਇਹੋ ਬੇਨਤੀ, ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਖ ਚਾਖ ਕੇ ਫੇਰ ਹੀ ਪਸ਼ੂ ਖਰੀਦੇ ਜੀ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਆਪਣੀ ਸਾਈ ਲੈ ਜਾਓ ਵਾਪਸ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।